ਇੱਕ ਨਾਰਾ ਬੁਲੰਦ ਹੋ ਰਿਹਾ ਕਿ ਭਈਏ ਭਜਾਓ ਪੰਜਾਬ ਬਚਾਓ। ਇਹਦੇ ਨਾਲ ਕਿਆ ਆਇਆ, ਬਹੁਤ ਵੱਡਾ ਤਕਰਾਰ ਹੋ ਹੋ ਸਕਦਾ, ਟਕਰਾਅ ਹੋਊਗਾ, ਕੁਝ ਹੋਰ ਨ- ਵੱਡੇ ਨੁਕਸਾਨ ਹੋ ਸਕਦੇ ਆ। ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਇਹਨੂੰ ਨਜਿੱਠਣਾ ਚਾਹੀਦਾ ਆ। ਲੋਕਾਂ ਦੀ ਮੰਗ ਸੁਣਨੀ ਚਾਹੀਦੀ ਹੈ। ਹਰ ਪਿੰਡ ਦੀ, ਹਰ ਇੱਕ ਬੰਦੇ ਦੀ ਇੱਕ ਮੰਗ ਹੈ ਇਸ ਟਾਈਮ ਕਿ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ, ਇਹ ਪੰਜਾਬ 'ਚ ਜ਼ਮੀਨਾਂ ਨਾ ਖਰੀਦ ਸਕਣ ਤੇ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਨਾ ਬਣਨ। ਵੋਟ ਬਣਦੀ ਆ ਤਾਂ ਇਹ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਦੇ ਆ, ਜ਼ਮੀਨ ਖਰੀਦਦੇ ਆ ਤਾਂ ਇਹ ਆਪਣੇ ਲੋਕਾਂ ਦੇ ਵੈਸੇ ਹੱਕ ਤੇ ਬਹੁਤ ਵੱਡਾ ਡਾਕਾ ਆ। ਤੇ ਵੈਰੀਫਿਕੇਸ਼ਨ ਨਹੀਂ ਹੁੰਦੀ, ਉਹਦੇ ਨਾਲ ਸਰਕਾਰ ਦਾ ਸਗੋਂ ਫਾਇਦਾ ਆ। ਵੈਰੀਫਿਕੇਸ਼ਨ ਹੋਊਗੀ ਤਾਂ ਕ੍ਰਾਈਮ ਘਟੂਗਾ, ਇਹਨਾਂ ਦੀ ਜਾਂਚ ਪੜਤਾਲ ਹੋਊਗੀ, ਇਹਨਾਂ ਦਾ ਹਰ ਬੰਦੇ ਬਾਰੇ ਜਾਣਕਾਰੀ ਹੋਊਗੀ। ਤਾਂ ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਆਪ ਉਤਰਨਾ ਚਾਹੀਦਾ। ਇੱਕ ਨੀਤੀ ਬਣਾਉਣੀ ਚਾਹੀਦੀ ਕਿ ਪੰਜਾਬ ਤੋਂ ਬਾਹਰ ਵਾਲਾ ਕੋਈ ਵੀ ਕੋਈ ਵੀ ਆ ਕੇ ਪੰਜਾਬ ਦੀ ਜ਼ਮੀਨ ਨਾ ਖਰੀਦੇ।
ਸਰ ਦੇਖੋ, ਜਿਹੜਾ ਇਹ ਪ੍ਰਵਾਸੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਕਿਸਾਨ ਯੂਨੀਅਨਾਂ, ਪੰਚਾਇਤਾਂ ਜਾਂ ਆਮ ਸਾਰੇ ਸਾਡੇ ਕਿਸਾਨ ਭਰਾਵਾਂ ਨੇ ਮਿਲ ਕੇ ਉਲੀਕਿਆ ਸੀ ਵੀ ਜਿਹੜੀਆਂ ਵੱਧ ਰਹੀਆਂ ਘਟਨਾਵਾਂ ਪ੍ਰਵਾਸੀਆਂ ਵੱਲੋਂ ਜਾਂ ਨਸ਼ਿਆਂ ਦੀਆਂ ਹੋਣ ਜਾਂ ਆਹ ਬਹੁਤ ਹੱਤਿਆ ਦੀਆਂ ਆਈਆਂ ਸਾਹਮਣੇ, ਉਹਨਾਂ ਦੇ ਇਕੱਠੇ ਹੋ ਕੇ ਉਹਦਾ ਹੱਲ ਕਿਸ ਤਰ੍ਹਾਂ ਕੀਤਾ ਜਾਵੇ। ਅਸੀਂ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਆਪਣੇ ਪਿੰਡ ਤੋਂ ਅਭਿਆਨ ਚਲਾਇਆ ਸੀ ਕਾਠਗੜ੍ਹ ਦੇ ਵਿੱਚ। ਅਖਬਾਰਾਂ 'ਚ ਤੁਸੀਂ ਵੀ ਸਰ ਬਹੁਤ ਉਹਨੂੰ ਖਬਰ ਨੂੰ ਲਗਾਇਆ ਸੀ ਕਿ ਜਦ ਵੀ ਕੋਈ ਪ੍ਰਵਾਸੀ ਕਿਸੇ ਦੀ ਮੋਟਰ ਤੇ ਜਾਂ ਕਿਸੇ ਨੇ ਘਰ 'ਚ ਰੱਖਣਾ ਤਾਂ ਉਹਦੀ ਜਿਹੜੀ ਵੈਰੀਫਿਕੇਸ਼ਨ ਹੈ ਇੱਕ ਥਾਣੇ ਵਿੱਚ ਕਰਾਓ ਤੇ ਇੱਕ ਪੰਚਾਇਤ ਨੂੰ ਜ਼ਰੂਰ ਕਰਾਓ। ਪਰ ਲੋਕਾਂ ਨੇ ਉਹਦੇ ਵੱਲ ਜਦੋਂ ਧਿਆਨ ਨਹੀਂ ਦਿੱਤਾ, ਧਿਆਨ ਸਾਡੇ ਉਦੋਂ ਦਿੰਦੇ ਆ ਜਦੋਂ ਸਾਡੇ ਨਾ ਨੱਕ ਨਾਲੋਂ ਚੋ ਕੇ ਮੂੰਹ ਦੇ ਵਿੱਚ ਪੈ ਜਾਂਦੀ ਆ। ਹੁਣ ਉਹ ਸਮਾਂ ਆ ਗਿਆ ਵੀ ਜਦੋਂ ਸਾਡੇ ਮੂੰਹ ਵਿੱਚ ਪੈਣ ਲੱਗ ਪਈ ਤਾਂ ਹੁਣ ਸਾਰੇ ਜਾਗਣ ਲੱਗ ਪਏ। ਚਲੋ ਠੀਕ ਹੈ, ਦੇਰ ਆਏ ਦਰੁਸਤ ਆਏ। ਹੁਣ ਸਭ ਤੋਂ ਪਹਿਲਾਂ ਤਾਂ ਇਹਨਾਂ ਜਿਹੜੀ ਜ਼ਿੰਮੇਵਾਰੀ ਬਣਦੀ ਉਹ ਪੰਚਾਇਤਾਂ ਦੀ ਬਣਦੀ ਸਟਾਰਟਿੰਗ ਤੋਂ। ਜੇ ਪਿੰਡ ਦਾ ਸਰਪੰਚ ਜਾਂ ਲੰਬੜਦਾਰ ਚਾਹਵੇ ਤਾਂ ਉਹਨਾਂ ਦੇ ਆਧਾਰ ਕਾਰਡ ਜਿਹੜੇ ਬਣਨੇ ਬਿਲਕੁਲ ਬੰਦ ਹੋ ਜਾਣ। ਜਦ ਅਸੀਂ ਵੈਰੀਫਿਕੇਸ਼ਨ ਕਰਾਂਗੇ ਸਰਪੰਚੀ ਤੌਰ ਤੇ ਜਾਂ ਲੰਬੜਦਾਰ, ਜਾਂ ਕੋਈ ਜ਼ਮੀਨ ਖਰੀਦਦਾ ਪ੍ਰਵਾਸੀ ਤਾਂ ਲੰਬੜਦਾਰ ਦੀ ਜਾਂ ਸਰਪੰਚ ਦੀ ਗਵਾਹੀ ਮੰਗਦੇ ਉੱਥੇ। ਯਾਰ ਨਾ ਜਾਓ ਸਰਪੰਚ, ਜ਼ਰੂਰੀ ਤਾਂ ਨਹੀਂ ਹੈ ਕਿ ਸਰਪੰਚ ਨੇ ਜਾਣਾ ਹੀ ਆ। ਕੁਝ ਸਾਡੀ ਆਪਣੀ, ਅਸੀਂ ਆਪਣੇ ਫਾਇਦੇ ਲਈ ਉਹਨਾਂ ਦੇ ਨਾਲ ਰਲ ਕੇ ਇਹ ਸਾਰਾ ਕੰਮ ਕਰਵਾ ਰਹੇ ਆ। ਜੇਕਰ ਇਹ ਚੀਜ਼ਾਂ ਤੇ ਨੱਥ ਪਾਉਣੀ ਆ ਤਾਂ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਤੁਰਨਾ ਪਊਗਾ। ਆਪਣੇ ਘਰ ਤੋਂ ਜੇ ਕੋਈ ਕਿਸੇ ਨੇ ਬੰਦਾ ਰੱਖਿਆ, ਪ੍ਰਵਾਸੀ ਰੱਖਿਆ, ਕਿਸੇ ਸਟੇਟ ਦਾ ਵੀ ਆ, ਤਾਂ ਉਹਦੀ ਵੈਰੀਫਿਕੇਸ਼ਨ ਪਹਿਲਾਂ ਆਪ ਕਰਵਾਈਏ ਅਸੀਂ ਥਾਣੇ, ਫਿਰ ਪਿੰਡ ਵਿੱਚ ਸਰਪੰਚ, ਪੰਚ, ਲੰਬੜਦਾਰ ਦੀ ਜ਼ਿੰਮੇਵਾਰੀ ਬਣਦੀ। ਜੇ ਕੋਈ ਕਿਸੇ ਦੀ ਮੋਟਰ ਤੇ ਰਹਿੰਦਾ ਜਾਂ ਕੋਈ ਕੰਮ ਆਂਦਾ, ਚਾਹੇ ਛੇ ਮਹੀਨੇ ਲਈ ਵੀ ਆਂਦਾ, ਤਾਂ ਵੀ ਉਹਦੀ ਵੈਰੀਫਿਕੇਸ਼ਨ ਅਸੀਂ ਥਾਣੇ ਔਰ ਪੰਚਾਇਤ 'ਚ ਜ਼ਰੂਰ ਕਰਵਾਈਏ। ਉਸ ਤੋਂ ਬਾਅਦ ਸਾਡੇ ਐਸਡੀਐਮ ਸਾਹਿਬ ਆ, ਡੀਸੀ ਸਾਹਿਬ ਆ, ਅਸੀਂ ਉਹਨਾਂ ਨੂੰ ਵੀ ਤਾਂ ਹੀ ਦੱਸਣ ਜੋਗੇ ਹੋਵਾਂਗੇ ਜੇਕਰ ਅਸੀਂ ਆਪਣੇ ਪਿੰਡ ਦਾ ਸਾਡੇ ਦਾ ਏਕਾ ਹੋਊਗਾ, ਉਹਦੇ ਨਾਲ ਅਸੀਂ ਸਾਰੇ ਮਿਲ ਜੁਲ ਕੇ ਜ਼ਮੀਨਾਂ ਦੀ ਗੱਲ ਕਰ ਲਈਏ, ਜਿਹੜੇ ਖਰੀਦਦੇ ਆ, ਜਦ ਸਾਡੇ ਹੀ ਬੰਦੇ ਕੁਛ ਕੁ ਪੈਸਿਆਂ ਦੇ ਲਾਲਚ ਵਿੱਚ ਆ ਕੇ ਉਹਨਾਂ ਨੂੰ ਜ਼ਮੀਨਾਂ ਵੇਚਦੇ ਆ, ਤਾਂ ਦੇਖੋ ਇੱਕ ਬੰਦਾ ਹੁਣ ਮੈਂ ਆ, ਮੈਂ ਨਹੀਂ ਵੇਚਦਾ, ਇਹ ਵੇਚਦਾ, ਤਾਂ ਉਹਦੇ ਵਿੱਚ ਆਪਾਂ ਇਹਨਾਂ ਨੂੰ ਕਿਆ ਕਹਿ ਸਕਦੇ? ਪਰ ਵੈਰੀਫਿਕੇਸ਼ਨ ਕਰਾਉਣ ਲਈ ਜਾਣਾ ਪੈਂਦਾ, ਉੱਥੇ ਨਾ ਜਾਈਏ ਅਸੀਂ ਇੰਨੀਆਂ ਦਾ। ਬਾਕੀ ਭਾਈ ਸਾਰਿਆਂ ਦੇ ਨਾਲ ਆ ਅਸੀਂ। ਜਿਹੜੀ ਆ ਜ਼ਮੀਨਾਂ ਖਰੀਦਣ, ਦੇਖੋ ਬਾਹਰਲੇ ਸਟੇਟਾਂ ਦੇ ਵਿੱਚ ਅਸੀਂ ਹਿਮਾਚਲ ਚੱਲ ਜਾਈਏ ਜਾਂ ਕਿਸੇ ਉੱਧਰ ਚੱਲ ਜਾਈਏ, ਬਿਲਕੁਲ ਵੀ ਥਾਂ ਮੱਲੜਾ ਨਹੀਂ ਲੈ ਸਕਦੇ। ਪਰ ਸਾਡੇ ਸਟੇਟ ਵਿੱਚ ਕਿਉਂ ਨਹੀਂ ਹੈਗਾ ਇਦਾਂ ਦੇ ਕਾਨੂੰਨ? ਸਾਡੀ ਕੌਮ ਇਦਾਂ ਦੀ ਕੌਮ ਤਾਂ ਹੈ ਨਹੀਂ। ਸਾਡੇ ਤਾਂ ਹਰ ਪਾਸ ਕਿਤੇ ਕੋਈ ਜ਼ਰੂਰਤਮੰਦ ਲਈ ਜਾਂ ਬਾਹਰਲੀਆਂ ਸਟੇਟਾਂ 'ਚ ਕੋਈ ਆਫਤਾਂ ਆਉਂਦੀਆਂ ਤਾਂ ਸਭ ਤੋਂ ਪਹਿਲਾਂ ਪੰਜਾਬੀ ਖੜਦੇ ਆ, ਤਾਂ ਸਾਡੇ ਨਾਲ ਕਿਉਂ ਨਹੀਂ ਸਰਕਾਰਾਂ ਖੜ ਰਹੀਆਂ?
ਇਹਦੇ ਬਾਰੇ ਇਹੀ ਆ ਵੀ ਜਿਹੜੀ ਇਹ ਘਟਨਾ ਵਾਪਰਦੀਆਂ, ਇਹ ਤੋਂ ਕੁਛ ਸਿੱਖ ਕੇ ਇਹ ਘਟਨਾ ਦੁਬਾਰਾ ਨਾ ਵਾਪਰੇ। ਜੋ ਹੁਸ਼ਿਆਰਪੁਰ ਕਿਸੇ ਦਾ ਬੱਚਾ ਸੀਗਾ, ਉਹਦੀ ਜਗ੍ਹਾ ਕੱਲ੍ਹ ਨੂੰ ਸਾਡਾ ਬੱਚਾ ਨਾ ਹੋਵੇ। ਇਸ ਕਰਕੇ ਅਸੀਂ ਸਾਰੇ ਇਲਾਕੇ ਨੇ ਤੇ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਘਰ ਤੋਂ ਸਟਾਰਟ ਕਰੀਏ ਤੇ ਜੋ ਇਹ ਘਟਨਾ ਵਾਪਰੀ ਆ, ਇਹਦੇ ਪਿੱਛੇ ਕਿਤੇ ਨਾ ਕਿਤੇ ਕਸੂਰਵਾਰ ਅਸੀਂ ਆਪ ਵੀ ਆ। ਅਸੀਂ ਬਿਨਾਂ ਜਾਂਚ ਪੜਤਾਲ ਤੋਂ ਆਧਾਰ ਕਾਰਡ ਬਣਾਤੇ, ਸਟੈਂਪ ਲਾਤੀ ਕਿਸੇ ਸਰਪੰਚ ਨਾਲ ਜਾਂ ਐਮਸੀ ਨੇ। ਬਿਨਾਂ ਜਾਂਚ ਪੜਤਾਲ ਤੋਂ ਅਸੀਂ ਕਮਰਾ ਕਿਰਾਏ ਤੇ ਦੇਤਾ। ਹੌਲੀ ਹੌਲੀ ਉਹਨਾਂ ਨੇ ਆਪਣੇ ਹੋਰ ਮਿੱਤਰ ਸੱਜਣ ਸੱਦ ਲਏ, ਉਹਨਾਂ ਦਾ ਕੋਈ ਡਾਟਾ ਹੀ ਨਹੀਂ, ਜਿਹਦੇ ਕਰਕੇ, ਕਿਉਂਕਿ ਜਦੋਂ ਤੱਕ ਡਰ ਨਹੀਂ ਨਾ, ਉਦੋਂ ਤੱਕ ਇਹ ਘਟਨਾ ਵਾਪਰਦੀਆਂ ਹੀ ਹੈ। ਹੁਣ ਅਰਬ ਕੰਟਰੀਆਂ 'ਚ ਕੀ ਆ, ਜਦੋਂ ਕੋਈ ਕ੍ਰਾਈਮ ਕਰਦਾ ਉਹਨੂੰ ਤੁਰੰਤ ਸਜ਼ਾ ਆ, ਜਿੱਦਾਂ ਦਾ ਕ੍ਰਾਈਮ ਕੀਤਾ ਉਦਾਂ ਦੀ ਸਜ਼ਾ। ਉੱਥੇ ਬਹੁਤ ਘੱਟ ਕ੍ਰਾਈਮ ਹੁੰਦਾ, ਹੁੰਦਾ ਤਾਂ ਹੈਗਾ ਬਹੁਤ ਘੱਟ। ਸਾਡਾ ਕੀ ਆ, ਸਾਡਾ ਜਿਹੜਾ ਕਾਨੂੰਨ ਹੈ ਇਹ ਕਠੋਰ ਤਾਂ ਹੈਗਾ ਹੀ ਹੈਗਾ, ਨਾਲ ਲਚਕੀਲਾ ਵੀ ਹੈ, ਜਿਹਦੇ ਕਰਕੇ ਕੋਈ ਇੱਦਾਂ ਦਾ ਕਾਨੂੰਨ ਨਹੀਂ ਹੈਗਾ ਜਿਹੜਾ ਮਰਜ਼ੀ ਆ ਜਾਓ ਪੰਜਾਬ 'ਚ ਜ਼ਮੀਨ ਖਰੀਦ ਲਓ, ਜਿੱਦਾਂ ਮਰਜ਼ੀ ਰਹਿ ਲਓ, ਉੱਥੇ ਕੋਈ ਪੁੱਛ ਪੜਤਾਲ ਨਹੀਂ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਇਲਾਕੇ ਦੇ ਜਿੰਨੇ ਸਰਪੰਚ, ਪੰਚ, ਪੰਚਾਇਤਾਂ, ਮੋਹਤਬਰ ਬੰਦੇ, ਤੁਹਾਡੇ ਮਾਧਿਅਮ ਦੇ ਜ਼ਰੀਏ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਕਿ ਕੁਛ ਐਦਾਂ ਦਾ ਕਾਨੂੰਨ ਬਣੇ ਕਿ ਜਿੱਦਾਂ ਪੰਜਾਬੀ ਕਿਸੇ ਹੋਰ ਜਗ੍ਹਾ ਨਹੀਂ ਜ਼ਮੀਨ ਖਰੀਦ ਸਕਦੇ, ਤੇ ਹੋਰ ਸਟੇਟਾਂ ਵਾਲੇ ਵੀ ਪੰਜਾਬ 'ਚ ਜ਼ਮੀਨ ਨਾ ਖਰੀਦਣ, ਤਾਂ ਜੋ ਕੱਲ੍ਹ ਨੂੰ ਜਿਹੜੀਆਂ ਇਹ ਘਟਨਾਵਾਂ ਹੋਈਆਂ ਇਹ ਨਾ ਵਾਪਰਨ। ਇਹਦਾ ਮੇਨ ਮਕਸਦ।